ਹਾਂਜੀ, ਲਓ ਜੀ, 11 ਵੱਜਣ ਚ 20 ਮਿੰਟ ਰਹਿ ਗਏ ਨੇ ਤੇ ਆਵਾਜ਼ ਆ ਰਹੀ ਆ। ਆਇਓ ਮਹਾਰਾਜ, ਆਇਓ, ਰੋਟੀ ਖਾਓ ਆ ਕੇ। ਤੇ ਲਓ ਜੀ, ਇੱਧਰ ਬੈਠੇ ਆ, ਪਲਕ ਚਲ ਗਈ ਆ ਸਕੂਲ।
ਪਲਕ ਵੀ ਅੱਜ ਠੀਕ ਨਹੀਂ ਹੈ।
ਤੇ ਹਾਂ, ਅੱਜ ਥੋੜਾ ਜਿਹਾ ਉਹਨੂੰ ਬੁਖਾਰ ਸੀਗਾ, ਜਲਦੀ ਲੈ ਆਣਾ ਸਕੂਲੋਂ।
ਬੁਖਾਰ ਸੀ ਰਾਤੀ ਤੇ ਹੁਣ ਕੋਲਡ ਕੂਲਡ ਹੋਇਆ, ਕਹਿੰਦੀ ਵੀ।
ਚਲੋ ਪਹਿਲਾਂ ਬਲੌਗ ਸ਼ੁਰੂ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ HP Nandra vlog 'ਚ। ਸਟਾਰਟ ਕਰਦੇ ਹਾਂ ਬਲੌਗ।
ਤੇ ਉਹ ਵੀ ਕਹਿੰਦੀ ਸੀ ਮੈਨੂੰ ਅੱਜ ਜਲਦੀ ਲੈਣ ਆ ਜੀ, ਉਹ 12:30 ਜਾਣਾ, ਜਲਦੀ ਲੈ ਆਣਾ ਉਹਨੂੰ ਜਾ ਕੇ। ਤੇ ਚਲੋ ਰੋਟੀ ਪਾਣੀ ਖਾ ਕੇ ਤੇ ਫਿਰ ਦੇਖਦੇ ਹਾਂ ਅੱਜ ਦਾ ਕੀ ਪਲਾਨ ਆ, ਹੋਰ ਅੱਗੇ ਕੀ ਬਣਦਾ।
ਆਹੋ, ਕਈ ਵਾਰੀ ਮਿੰਟਾਂ 'ਚ ਆ ਜਾਂਦੇ ਮੈਂ ਤਾਂ ਆਪਣੇ ਹੂੰ।
ਹਾਂਜੀ, ਹੋ ਗਿਆ ਵਿਹਲੇ, ਨਹਾ ਧੋ ਕੇ? ਚਲੋ ਆਹ ਸਾਡਾ ਬਾਈ ਉਦਾਂ ਹੀ ਨਾ ਨਹਾਤਾ ਨਾ ਧੋਤਾ,
ਹੂੰ।
ਕਮਰੇ ਚੋਂ ਬਾਹਰ ਕੱਢਿਆ ਨੀ ਮੈਨੂੰ ਅੱਜ।
ਕਮਰੇ 'ਚ ਹੈ ਇਹ ਵੀ ਨਾ ਨਹਾਤਾ ਨਾ ਧੋਤਾ, ਹਜੇ ਉਦਾਂ ਹੀ ਬੈਠਾ।
ਕਹਿੰਦਾ ਚੱਲ ਬਾਹਰ ਹੀ, ਮੈਨੂੰ ਦੇਖ ਕੇ ਚੱਲਿਆ।
ਚਲੋ ਜੀ, ਮਿਲਦੇ ਆ ਤੁਹਾਨੂੰ ਰੋਟੀ ਛੋਟੀ ਖਾ ਕੇ, ਰੋਟੀ ਛੋਟੀ। ਲਓ ਜੀ, ਰੋਟੀ ਪਾਣੀ ਖਾ ਲਈ ਹੈ ਸਾਰਿਆਂ ਨੇ। ਦੇਖੋ ਇੱਧਰ ਵੀ ਖਾ ਲਈ, ਇੱਧਰ ਵੀ ਖਾ ਲਈ, ਉੱਧਰ ਵੀ ਖਤਮ ਹੋ ਗਏ ਖਾ ਕੇ। ਤੇ ਆਹ ਬੰਦਾ ਸਾਡਾ ਸ਼ੁਰੂ ਹੀ ਨਹੀਂ ਕੀਤੀ ਅਜੇ ਤੱਕ।
ਚਾਹ ਦਵਾਂਗੇ, ਰੁਕਣਾ ਹਲੇ?
ਮੈਂ 2 ਮਿੰਟ ਖਾ ਲੈਣੀ ਹੈ।
2 ਮਿੰਟ 'ਚ ਖਾ ਲੈਣੀ ਜਾਂ 3 ਮਿੰਟ 'ਚ ਖਾ ਲੈਣੀ, ਜਦੋਂ ਰੋਟੀ ਦਾ ਟਾਈਮ ਹੁੰਦਾ ਫੋਨ ਛੱਡ ਕੇ ਰੋਟੀ ਖਾ ਲਿਆ ਕਰੋ ਪਹਿਲਾਂ।
ਸੁੱਕ ਜਾਂਦੀ ਰੋਟੀ ਉੱਤੇ।
ਆ ਰੋਟੀ ਸੁੱਕ ਜਾਂਦੀ ਆ ਮੁੜ ਕੇ, ਫਿਰ ਫਾਇਦਾ ਕੀ ਹੈਗਾ ਆ? ਫਿਰ ਤਾਂ ਇਹਨੂੰ ਬਾਜ ਮਾਰ ਕੇ ਨਾਲ ਬਿਠਾਉਣ ਦਾ ਫਾਇਦਾ ਕੀ ਜੇ ਇਕੱਲੇ ਨੇ ਖਾਣੀ ਬਾਅਦ ਚੋਂ? ਕਿਉਂ ਜੀ?
ਮੈਂ ਕੋਲ ਲਾਉਣਾ ਯਾਰ ਬਲੌਗ।
ਯਾਰ ਉਹ ਬਾਅਦ ਚੋਂ ਕਰ ਲਈ।
ਮੈਂ ਰੋਟੀ ਖਾਣੀ ਤੇ ਸੋਚ ਰਿਹਾ।
ਹਾਂਜੀ, ਕਿੱਦਾਂ ਜੀ? ਚਲੋ ਆ ਹੁਣ ਮੈਂ ਚੱਲ ਜਾਣਾ ਦੁਕਾਨ ਤੇ, ਤੇ ਬਲੌਗ ਤੁਸੀਂ ਆਪ ਹੀ ਕਰ ਲਈ ਸ਼ੂਟ। ਤੇ ਪਲਕ ਨੂੰ ਮੈਂ ਚੱਲ ਜਾਣਾ 12 ਕੁ ਵਜੇ ਲੈਣ ਉਧਰ ਉਧਰ ਹੀ 12:30।
ਹਾਂਜੀ, ਟਾਈਮ ਹੋ ਗਿਆ ਆ 12:30 ਹੋ ਚੱਲੇ ਆ। ਇੱਧਰ ਬੈਠੇ ਮੰਮੀ। ਨੂੰ ਕੀ ਹੋਇਆ ਹੱਥ ਤੇ?
ਹੱਥ ਤੇ ਪਤਾ ਨਹੀਂ ਕੁਛ ਲੜ ਗਿਆ ਵਾ।
ਆਹੋ ਹਨਾ, ਦਵਾਈ ਲਿਆਂਦੀ ਆ ਹੁਣ। ਇਹ ਕੋਈ ਮੱਛਰ ਲੜ ਗਿਆ ਕੋਈ ਹਨਾ।
ਉਹ ਖੁਜਲੀ ਆਈ, ਖੁਜਲੀ ਦੇ ਨਾਲ ਹੀ ਉਹ ਅੰਦਰੋਂ ਭਰ ਜਿਹਾ ਗਿਆ ਆ।
ਹਾਂ, ਮੈਂ ਮੰਮੀ ਨੂੰ ਕੱਲ ਦੀ ਕਹਿੰਦੀ ਸੀ, ਮੈਂ ਕਿਹਾ ਮੰਮੀ ਦਵਾਈ ਲੈ ਆਵੋ।
ਮੈਂ ਕਿਹਾ ਤੈਨੂੰ ਮਾੜੀ ਜਿਹੀ ਖਾਂਸੀ ਆਈ ਹੈ, ਕੋਈ ਗੱਲ ਨਹੀਂ।
ਉਹ ਮਾੜੀ ਜਿਹੀ ਖਾਰਿਸ਼ ਆਈ ਹਟ ਜਾਂਦਾ, ਇਹੀ ਸੋਚਦਾ ਹਰ ਕੋਈ।
ਜਿੱਦਾਂ ਕੋਈ ਜ਼ਹਿਰੀਲੀ ਚੀਜ਼ ਨਹੀਂ ਲੜ ਜਾਂਦੀ ਹੈਗੀ, ਅੱਜ ਕੱਲ ਮੱਛਰ ਇਦਾਂ ਦਾ ਆ। ਇੱਧਰ ਥਰਮਾਮੀਟਰ ਮੂੰਹ 'ਚ ਪਾ ਕੇ ਬੈਠੀ, ਕਹਿੰਦੀ ਬੁਖਾਰ ਲੱਗਦਾ।
ਸਵੇਰੇ ਸਵੇਰੇ ਹੱਥ ਨਹੀਂ ਸਿੱਧਾ ਹੁੰਦਾ ਨਾ ਹੱਥ ਦਾ।
ਸੌਂਦੀਆਂ ਹੈ ਨਹੀਂ ਰਾਤ ਨੂੰ 11 11 12 12 ਵਜੇ ਤੱਕ।
ਰਾਤ ਨੂੰ ਸੌਂਦੀਆਂ ਨਹੀਂ, ਫੋਨ ਦੇਖਦੀਆਂ ਰਹਿੰਦੀਆਂ, ਨੀਂਦ ਪੂਰੀ ਨਹੀਂ ਹੁੰਦੀ, ਬੁਖਾਰ ਚੜ ਜਾਂਦੇ ਮੁੜ ਕੇ, ਮਾੜੇ ਸਰੀਰ ਇਹਨਾਂ ਦੇ।
ਹੋਰ ਕੀ। ਲਓ ਜੀ, ਇੱਧਰ ਲਿਆਂਦਾ ਕੀ ਆ, ਅੱਜ ਬਣਾਵਾਂਗੇ ਕੋਫਤੇ।
ਉਹ ਵੀ ਨਹੀਂ ਠੀਕ ਹੈਗੀ ਅੱਜ, ਉਹ ਵੀ ਕਹਿੰਦੀ 1 ਵਜੇ ਮੈਨੂੰ ਆ ਕੇ, 1 ਵਜੇ, 1 ਵਜੇ ਕਹਿੰਦੀ ਸੀ ਕਿ ਮੇਰਾ ਪੇਪਰ ਮੁੱਕਣਾ ਹੈ, 1 ਵਜੇ ਹਾਫ ਛੁੱਟੀ ਤੇ ਮੈਨੂੰ ਲੈ ਜਿਓ, ਤੇ ਹਜੇ ਹੈਗਾ ਅੱਧਾ ਘੰਟਾ, ਮੈਂ 20 ਕੁ ਮਿੰਟ ਲੱਗਣੇ ਮੈਨੂੰ ਜਾਣ ਨੂੰ, 40 ਵਜੇ ਜਾਂਦਾ ਮੈਂ।
ਹੁਣ ਕੋਲਡ ਹੋਇਆ ਆ, ਉਹਨੂੰ ਲਿਆਓ ਤੇ ਵੀ ਆਪਾਂ ਨੂੰ ਦਵਾਈ ਲਿਆ ਕੇ ਦਈਏ। ਚਲੋ ਠੀਕ ਆ। ਚਲੋ ਅੱਜ ਉੱਦਾਂ ਹੀ ਸਾਰਿਆਂ ਨੂੰ ਸੁਸਤੀ ਪਈ ਆ,
ਸਹੀ ਗੱਲ, ਮੈਂ ਦੁਕਾਨੇ ਬੇਟਾ ਆਪ ਹੋਰ।
ਨੀਂਦ ਆਈ ਜਾਵੇ।
ਜੀ ਕਰਦਾ ਸੌਂ ਜਾਈਏ।
ਮੈਨੂੰ ਆਪ ਨੀਂਦ ਆਂਦੀ ਪਈ ਆ।
ਪਤਾ ਨਹੀਂ ਕੀ ਚੱਕਰ।
ਕੱਲ ਥਕਾਵਟ ਬਹੁਤ ਹੋ ਗਈ ਆਪਾਂ ਨੂੰ।
ਮੈਂ ਕਿਹਾ ਜੀ ਕਰਦਾ ਸੌਂ ਜਾਈਏ।
ਥਕਾਵਟ ਹੋ ਗਈ, ਸਹੀ ਗੱਲ ਆ।
ਕੱਲ ਗਰਮੀ ਇੰਨੀ ਸੀ ਨਾ, ਬੁਰਾ ਹਾਲ ਸੀਗਾ। ਚਲੋ ਬਣਾਉਂਦੇ ਆ ਸਬਜ਼ੀ ਫਿਰ ਦਿਖਾਲਦੇ ਆ।
ਹੋਰ ਬਣਾਓ, ਕੀ ਬਣਾਉਣਾ? ਕੀ ਆ?
ਕੋਫਤੇ।
ਕੋਫਤੇ।
ਘੀਆ ਤੁਹਾਡੀ ਕੁੜੀ ਨੇ ਕਿੱਥੇ ਖਾਣਾ ਆ?
ਕੀ ਆ ਖਾਣਾ ਨਹੀਂ ਉਹਨੇ ਉਹ।
ਆਪਾਂ ਤਾਂ ਖਾ ਲੈਣਾ ਸਾਰਿਆਂ ਨੇ।
ਕੋਫਤੇ ਤਾਂ ਮਾੜੀ ਮੋਟੀ ਗਰੇਵੀ ਨਾ ਖਾਈ ਲਊਗੀ।
ਹਾਂ,
ਆਪਾਂ ਤਾਂ ਖਾ ਲੈਣਾ ਸਾਰਿਆਂ ਨੇ, ਉਹਨੇ ਨਹੀਂ ਨਾ ਖਾਣਾ।
ਪਤਾ ਖਾ ਲੈਣਾ।
ਚਲੋ ਬਣਾਓ ਫਿਰ।
ਚਲੋ ਮਿਲਦੇ ਫਿਰ।
ਆ ਜੀ, ਸਬਜ਼ੀ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ ਤੇ ਹਰਮਨ ਆਇਆ ਸੀ ਥੱਲੇ, ਉਹਦਾ ਕੋਈ ਯਾਰ ਦੋਸਤ ਆਇਆ ਸੀਗਾ ਤੇ ਉਹਦੇ ਨਾਲ ਚਲਾ ਗਿਆ, ਕਹਿੰਦਾ ਸਕੂਲ ਜਾਣਾ ਆ।
ਹੋਰ ਕੀ ਆਹੋ, ਜਲੰਧਰ ਗਿਆ। ਪੌੜਾ ਚੜਿਆ।
ਤੇ 12:30 ਆ ਗਏ, ਮੈਂ ਵੀ ਚੱਲਾਂ ਆ। ਇੱਧਰ ਇਹ ਕਰਦੀ ਅੰਦਰ ਹੁਣ। ਹਾਂਜੀ, ਅੱਛਾ ਇੱਧਰ ਪਿਆਜ਼, ਚਲੋ ਪਿਆਜ਼ ਨਾਲ ਨਾਲ ਰੋਈ ਵਧੀਆ, ਪਿਆਜ਼ ਅੰਦਰ ਕੱਟਣ ਡਈ ਆ, ਬਾਹਰ ਆ ਕੇ ਸਾਨੂੰ ਵੀ ਰਵਾਣਾ ਨਾਲ ਤੂੰ।
ਮੈਂ ਵੀ ਚੱਲੀ ਆ।
ਤੁਸੀਂ ਕਿੱਥੇ ਚੱਲੇ?
ਮੈਂ ਪਾਸ ਕਰਨ।
ਅੱਛਾ, ਤੁਸੀਂ ਪਾਠ ਕਰਨ ਚੱਲੇ ਆ। ਚਲੋ ਤੁਸੀਂ ਪਾਠ ਕਰੋ ਚੱਲ ਕੇ, ਮੈਂ ਪਲਕ ਨੂੰ ਲੈਣ ਚੱਲਾਂ ਤੇ ਤੁਸੀਂ ਬਣਾਓ ਸਬਜ਼ੀ।
ਇੱਥੇ ਵੀ ਬਹਿਣਾ ਹੀ ਆ। ਹੁਣ ਰਸੋਈ 'ਚ ਇਹ ਵੜ ਗਈ ਆ।
ਤੇ ਹਰਮਨ ਚਲਾ ਗਿਆ ਆਪਣੇ ਕਾਲਜ। ਚਲੋ ਠੀਕ ਆ, ਮਿਲਦੇ ਆ, ਆ ਕੇ ਮੈਂ ਲੈ ਕੇ ਆਉਣਾ ਉਹਨੂੰ।
ਘਬਰਾਹਟ
ਹੈ ਦੇਖਦਾ ਜਾ ਕੇ ਕੀ ਉਹਦਾ ਹੈਗਾ ਹਿਸਾਬ ਕਿਤਾਬ।
ਲਓ ਜੀ, ਇੱਧਰ ਕੋਫਤਿਆਂ ਦਾ ਮਸਾਲਾ ਹੁੰਦਾ ਪਿਆ, ਭੁੱਜਦਾ ਪਿਆ ਤੇ ਇੱਧਰ ਘੀਆ ਕੱਦੂਕਸ਼ ਕਰ ਲਿਆ ਆ ਤੇ ਮੈਂ ਬਣਾਉਂਗੀ ਕੋਫਤੇ। ਤੇ ਇੱਧਰ ਟਮਾਟਰ, ਹਰੀਆਂ ਮਿਰਚਾਂ ਇਹ ਵੀ ਕਰ ਲਈਆਂ, ਪੀਸ ਲਈਆਂ। ਤੇ ਇੱਧਰ ਕੁੜੀ ਕਹਿੰਦੀ ਮੈਂ ਆਟਾ ਗੁੰਨ ਦੇਵਾਂ। ਚਲੋ ਉਹਨੂੰ ਆਟਾ ਫਿਰ। ਬੱਦਲ ਇੰਨਾ ਚੜਿਆ ਆ ਨਾ, ਬੁਰੇ ਹਾਲ ਆ ਕਿਤੇ ਬਾਹਰ ਤਾਂ। ਚਲੋ ਜੀ, ਭੁੰਨ ਲਈਏ ਮਸਾਲਾ। ਚਲੋ ਦਿਖਾਉਂਦੇ ਆ, ਪਲਕ ਨੂੰ ਲੈਣ ਗਏ ਆ। ਮੰਮੀ ਪਾਠ ਕਰਦੇ ਪਏ ਆ। ਹਾਂ, ਐਕਟਿਵਾ।
ਹਾਂਜੀ, ਲਓ ਜੀ, 1:30 ਵੱਜ ਗਿਆ ਤੇ ਅਸੀਂ ਆ ਗਏ ਆ ਮੈਡਮ ਨੂੰ ਲੈ ਕੇ। ਹਾਂਜੀ ਮੈਡਮ ਜੀ, ਕਿੱਦਾਂ ਤੇ ਸਿਹਤ ਹੁਣ ਠੀਕ ਆ?
ਕੋਲਡ।
ਕੋਲਡ ਤਾਂ ਹੈਗਾ ਤੈਨੂੰ, ਬਿਮਾਰ ਵੀ ਦੋਨੋਂ ਇਕੱਠੀਆਂ ਹੀ ਹੋਈਆਂ ਆ।
ਛਿੱਕਾ ਮੂੰਹ ਆਉਂਦਾ।
ਹੈਂ?
ਹਾਏ।
ਹਾਂਜੀ, ਮੈਂ ਕਿਹਾ ਬਿਮਾਰ ਵੀ ਦੋਨੋਂ ਇਕੱਠੀਆਂ ਹੋਈਆਂ
ਮੈਂ ਆਪਣੇ ਕੋਲ ਇੱਕ ਗੱਲ ਸੁਣੋ।
ਆ। ਕੋਪ ਤੇ ਇੱਕ ਮਿੰਟ ਉਹਦੀ ਗੱਲ ਸੁਣਾ ਪਹਿਲਾਂ।
ਮੇਰਾ ਦੇਖੋ ਪੇਪਰ ਆ ਕੇ ਹੋਣਾ ਹੀ ਸੀਗਾ।
ਹਾਂ, ਤੂੰ ਤਾਂ ਪੇਪਰਾਂ 'ਚ ਹੋਣਾ ਹੀ ਹੋਣਾ।
ਤੁਸੀਂ ਆ ਗਏ ਹੋ।
ਹਾਂਜੀ, ਬਣ ਗਏ ਕੋਫਤੇ?
ਹਾਂਜੀ,
ਮੈਂ ਤਾਂ ਹੋਣਾ ਹੀ ਹੋਣਾ, ਮੇਰੇ ਪੇਪਰ ਆ ਗਏ ਨੇ ਪਹਿਲੇ।
ਸਬਜੀ ਇੱਕ ਲੈ ਲਵਾਂ?
ਆਲੂ ਵੀ ਖਾ ਲਏ, ਰੋਟੀ ਵੀ ਖਾ ਲਈ।
ਲਓ ਜੀ, ਇੱਕ ਕੋਫਤਾ ਅਸੀਂ ਖਾਣ ਲੱਗੇ ਹਾਂ ਹੁਣ ਤੇ ਚਲੋ ਬਾਕੀ ਮਿਲਦੇ ਹਾਂ ਰੋਟੀ ਪਾਣੀ ਤੇ।
ਮੰਮਾ ਕੀ ਬਣਾਇਆ?
ਹਰਮਨ ਨਹੀਂ ਆਇਆ ਜੀ?
ਹੈ ਨਹੀਂ। ਲਓ ਜੀ, ਦੇਖ ਸਕਦੇ ਹੋ ਸਬਜ਼ੀ। ਦੇਖੋ ਜੀ, ਇਹ ਬਣਾਈ ਆ ਕੋਫਤੇ। ਪਰ ਇਹ ਜਿਹੜਾ ਮਸਾਲਾ ਆ ਨਾ, ਇਹਦੇ ਛਿੱਟੇ ਬਹੁਤ ਪੈਂਦੇ ਸਾਈਡਾਂ ਤੇ। ਤੇ ਆਹ ਦੇਖੋ ਜੀ, ਸਬਜ਼ੀ ਚੈੱਕ ਕਰ ਸਕਦੇ ਆ ਕਿੰਨੀ ਸੋਹਣੀ ਆ। ਇੱਧਰ ਮੈਡਮ ਜੀ ਨੂੰ ਹੋਇਆ ਕੋਲਡ ਤੇ ਦਵਾਈ ਮੰਗਾਈ ਆ ਮੈਂ। ਪੇਪਰ ਸੋਹਣਾ ਹੋਇਆ?
ਬਹੁਤ ਵਧੀਆ।
ਚਲੋ ਠੀਕ ਆ, ਇਹ ਨਾ ਲਈਏ।
ਮੈਂ ਪੀ ਲਈ ਫਿਰ ਚਾਹ।
ਹੋਰ ਕਿੰਨੇ ਪੇ ਚਾਹ?
ਤੇ ਤੁਸੀਂ ਪੀ ਲਈ?
ਹੋਰ ਕੀ ਪੀ।
ਤੇ ਹੁਣ ਮੈਂ ਫੇਰ ਮੈਂ ਥੋੜਾ ਜਿਹਾ ਪੈ ਜਾਵਾਂ ਲੰਮੀ।
ਕੁਝ ਹੁੰਦਾ ਆ।
ਨੱਕ ਬਹੁਤ ਬੰਦ ਆ।
ਸਰੀਰ ਲੱਤਾਂ ਤਾਂ ਦੁਖਦੀਆਂ? ਠੀਕ ਆ।
ਹਾਂ, ਨਹੀਂ, ਮਾੜੇ ਮਾੜੇ ਲੱਤਾਂ ਦੁਖਦੀਆਂ ਬਸ। ਕਦੇ ਦੁਖਣ ਲੱਗ ਪੈਂਦੀਆਂ, ਇੱਥੋਂ ਇੱਥੋਂ ਦੁਖਦੀਆਂ ਲੱਤਾਂ।
ਕਿੱਥੋਂ? ਇੱਥੋਂ ਹੀ ਦੁਖਦੀਆਂ ਹਾਏ।
ਇੱਥੋਂ।
ਕੋਈ ਦਵਾਈ ਲਵਾਈ।
ਥੋੜ੍ਹੀ ਦੇਰ ਰੈਸਟ ਕਰ ਲਵਾਂ ਬਸ ਹੁਣ।
ਠੀਕ ਆ। ਲੈ ਗਿਆ ਸਿੰਪਲ।
ਹਾਂਜੀ, ਕਿੱਦਾਂ ਜੀ?
ਵਧੀਆ ਵਧੀਆ, ਠੀਕ ਆ।
ਕਿੱਥੇ ਨੱਠ ਗਈ ਇਹ?
ਬਸ ਉਹ ਦੇਖੋ, ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਦੇਖੋ, ਤਾਕਤ ਦੀ ਗੋਲੀ ਦਿੱਤੀ ਇੱਕ ਭਾਬੀ ਨੇ ਵਿਟਾਮਿਨ ਵੁਟਾਮਿਨ।
ਲੱਗੀ ਹੈ ਜੀ ਦਵਾਈ ਖਾਣ। ਚਲੋ ਪਾਣੀ ਲਿਆਓ।
ਲਓ ਖਾਓ, ਸਿੱਟੋ ਅੰਦਰ ਦਵਾਈ।
ਕੱਲ ਦਾ ਨਾ ਜਾ ਕੇ ਸਾਰੇ ਜਣੇ ਨਾ ਢਿੱਲੇ ਢਿੱਲੇ ਜਿਹੇ, ਠੀਕ ਨਹੀਂ। ਮੇਰੀ ਆਪਣੀ ਲੱਤਾਂ ਬੜੀਆਂ ਦੁਖਦੀਆਂ ਪਈਆਂ ਯਾਰ।
ਆਪਣੀਆਂ ਦੁਖਦੀਆਂ ਲੱਤਾਂ। ਕੱਲ ਪਤਾ ਗਰਮ ਸਰਦ ਹੋ ਗਿਆ ਆਪਾਂ ਸਾਰੇ ਜਾਣੇ, ਮੈਂ ਵੀ ਕੁੜੀ ਨੂੰ ਤਾਂ ਬੁਖਾਰ ਚੜਿਆ ਆ।
ਗਰਮੀ ਬਹੁਤ ਹੀ, ਸਹੀ ਗੱਲ ਆ। ਗੱਡੀ 'ਚ ਏਸੀ ਸੀ।
ਜਦੋਂ ਮੈਂ ਦੱਸਦੀ ਆ, ਜਦੋਂ ਮੈਂ ਮੋਹਰੇ ਬੈਠੀ ਸੀ ਨਾ, ਪੱਲੂ ਕਿੱਦਾਂ ਝੁੱਕ ਝੁੱਕ ਕੇ ਮੋਹਰੇ ਏਸੀ ਵੱਲ ਆਉਂਦੀ ਸੀ, ਇਹਦੇ ਸਰੀਰ ਨੂੰ ਹਵਾ ਲੱਗ, ਹਲੇ ਮੈਂ ਇਹ ਨਾਤੀ ਨਹੀਂ ਆ ਗਏ, ਪਸੀਨਾ ਆਇਆ ਸੀਗਾ ਤੇ ਕਹਿੰਦੀ ਮੈਂ ਨਹਾਣਾ ਨਹੀਂ ਮੈਂ।
ਆਹੋ। ਇੱਧਰ ਸਾਡੀ ਮਾਤਾ ਵੀ ਥੋੜੀ ਜਿਹੀ ਠੀਕ ਨਹੀਂ ਹੈਗੀ, ਕੁੜੀਆਂ ਵੀ ਦੋਨੋਂ ਠੀਕ ਨਹੀਂ ਹੈਗੀਆਂ ਤੇ ਅਸੀਂ ਵੀ ਠੀਕ ਨਹੀਂ ਹੈਗੇ।
ਆਹੋ,
ਲੱਤਾਂ ਮੇਰੀਆਂ ਵੀ ਦੁਖੀ ਜਾਂਦੀਆਂ ਆ।
ਅਸੀਂ ਠੀਕ ਹੋਈਏ ਨਾ ਹੋਈਏ, ਕੰਮ ਤਾਂ ਕਰਨਾ ਹੀ ਪੈਣਾ।
ਕੰਮ ਤਾਂ ਕਰਨਾ ਹੀ ਆ। ਚਲੋ ਖਾਓ ਦਵਾਈ ਤੇ ਕਰੋ ਰੋਟੀ ਰਾਟੀ ਦਾ ਕੰਮ, ਫਿਰ ਆਪਾਂ ਖਾਈਏ ਰੋਟੀ।
ਪੁੱਤ ਖਾ ਫਟਾਫਟ। ਲੱਗੀ ਆ, ਲੱਗੀ ਆ।
ਹੈ,
ਪੱਲੂ ਰੋਟੀ ਖਾਣੀ ਪੁੱਤ?
ਰੋਟੀ ਖਾਊਗੀ।
ਸਕੂਲੇ ਟਿਫਨ ਖਾਦਾ ਸੀ ਆਪਣਾ?
ਬਾ ਵਧੀਆ ਭਾਜੀ।
ਦਵਾਈਆਂ ਦੇ।
ਹਾਂਜੀ, ਲਓ ਜੀ, ਦਵਾਈ ਖਾਣੀ ਦੇਖੋ ਭਾਰੀ ਪਈ ਆ। ਇੱਕ ਇੱਕ ਗੋਲੀ, ਇੱਕ ਇੱਕ ਗੋਲੀ ਕਰਕੇ,
ਇੱਕ ਖਾ ਲਈ, ਇੱਕ ਖਾ ਲਈ ਆ ਅਲੀ, ਚਾਰ ਗੋਲੀ।
ਇੱਕ ਇੱਕ ਗੋਲੀ ਖਾਣੀ ਆ। ਉਹ ਵੀ ਜਿਹੜੀਆਂ ਗੋਲੀਆਂ ਹੈਗੀਆਂ ਤੋੜ ਤੋੜ ਕੇ ਦੋ ਦੋ ਕਰ ਲਈਆਂ ਆ। ਖਾਓ ਫਟਾਫਟ।
ਖਾਣੀ, ਇੱਕ ਖਾਧੀ ਆ ਹੋਰ
ਇੱਕ ਖਾਧੀ ਆ ਤੇ ਚਾਰੇ ਵੱਡੇ ਵੱਡੇ ਰੱਖ ਕੇ ਖਾ ਕੇ ਪਰੇ ਬਾਹਰ। ਨਿਊਡਲ ਬਰਗਰ ਤੁਹਾਡੇ ਬੜੇ ਛੇਤੀ ਲੰਘਦੇ ਆ।
ਅੰਦਰ ਤਾਂ ਚੱਲ ਜਵੇ।
ਹੈਂ, ਦਵਾਈਆਂ ਖਾਣ ਲੱਗੇ ਤੁਹਾਨੂੰ ਪਤਾ ਨਹੀਂ ਕੀ ਹੋ ਜਾਂਦਾ ਆ।
ਬੰਦ ਕਰੋ ਨਾ।
ਬੰਦ ਕਿਉਂ ਕਰੋ? ਖਾ ਦਵਾਈ।
ਮੈਂ ਦਵਾਈ ਖਾ ਲਈ ਆ ਆਪਣੀ ਤੇ ਮੰਮਾ ਇੱਧਰ ਬਣਾਉਂਦੇ ਪਏ ਆ ਰੋਟੀਆਂ, ਸੌਰੀ, ਦੀਦੀ ਬਣਾਉਂਦੇ ਪਏ ਰੋਟੀਆਂ। ਕਿਹੜੇ ਗਾਣੇ ਸੁਣਦੇ ਹੋ?
ਇਹ ਵੀ ਨਹੀਂ ਬੰਦ, ਬੰਦ ਆ ਗਾਣਾ ਚੱਲਦਾ ਹੀ।
ਨਾਏ ਨਾ ਜਾ। ਰੋਟੀਆਂ ਪਕਾਈ ਨਾਲੇ ਮੇਰੇ ਗਾਣੇ ਗਾਈ।
ਰੋਟੀਆਂ ਪਕਾਈ ਨਾਲੇ ਮੇਰੇ ਗਾਣੇ ਗਾਈ।
ਕੱਪੜੇ ਡਾਏ।
ਤੇ ਉਹਦਾ ਮੂੰਹ ਨਾ ਬੋਲਿਆ, ਮੂੰਹ ਨਾ ਬੋਲਿਆ।
ਮੂੰਹ ਨਾ ਬੋਲ।
ਹਾਂ ਸੱਚ। ਚਲੋ ਬਣਾਓ ਫਿਰ ਰੋਟੀ।
ਹੁਣ ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਆ, ਕਿਉਂਕਿ ਹੁਣ ਸਾਡਾ ਜਿਹੜਾ ਚੈਨਲ ਆ ਨਾ, ਉਹ ਐਨ ਹੋ ਗਿਆ ਲਾਗੇ ਹਨਾ, ਮੋਨੇਟਾਈਜ਼ ਦੇ ਲਾਗੇ ਹੋ ਗਿਆ ਆ।
ਮੋਨੇਟਾਈਜ਼। ਚਲੋ ਬਣਾਓ ਰੋਟੀ ਤੁਸੀਂ।
ਹੁਣ ਸਾਨੂੰ ਹਨਾ ਇਹਨਾਂ ਦੀਆਂ YouTube ਵਾਲਿਆਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਨਾ, ਉਹ ਕਹਿੰਦੇ ਆ ਕਿ ਤੁਸੀਂ ਹਨਾ ਕੋਈ ਮਿਊਜ਼ਿਕ ਹੋਵੇ, Song ਹੋਵੇ, ਉਹ ਬਹੁਤ ਮਤਲਬ ਕਿ ਇਦਾਂ ਕਰਦੇ ਆ।
ਫੋਲੋ ਕਰੋ। ਹੂੰ।
ਲਓ ਜੀ, 3 ਵੱਜ ਚੱਲੇ ਆ ਤੇ ਆਪਾਂ ਲੱਗੇ ਆ ਹੁਣ ਰੋਟੀ ਖਾਣ। ਹਾਂਜੀ, ਕਿੱਦਾਂ ਜੀ?
ਵਧੀਆ ਜੀ।
ਕੀ ਕਰਦੇ ਆ?
ਮੈਂ ਪਿਆਜ਼ ਕੱਟਣਾ ਇੱਕ।
ਪਿਆਜ਼ ਸੈਲਡ।
ਆਹੋ, ਖੀਰਾ ਖੂਰਾ ਤਾਂ ਹੈ ਨਹੀਂ।
ਚਲੋ ਕੱਲੇ ਪਿਆਜ਼ ਦੇ ਸਹੀ। ਹਾਂਜੀ, ਆ ਜਾਓ ਭੈਣ ਜੀ, ਖਾਈਏ ਰੋਟੀ। ਦਵਾਈ ਤੇ ਨਹੀਂ ਲੰਘਦੀ, ਨਿਊਡਲ ਬਰਗਰ ਲੰਘਦੇ, ਰੋਟੀ ਵੀ ਲੰਘੇ ਅੱਜ। ਹੈਂ, ਕੀ ਰੋਟੀ ਲੰਘਦੀ ਆ?
ਲੰਘਦੀ। ਰੋਟੀ ਲੰਘਦੀ ਹੈ।
ਹਾਂਜੀ, ਕਿੱਦਾਂ ਪਕਾ ਲਈਆਂ ਜੀ? ਚਲੋ ਵਧੀਆ। ਲਓ ਜੀ, ਆ ਗਈ ਆ ਸਾਡੀ ਰੋਟੀ, ਕੋਫਤਿਆਂ ਦੀ ਸਬਜ਼ੀ ਤੇ ਨਾਲ ਆ ਗਿਆ ਸਾਡਾ ਨਿੰਬੂ ਪਾਣੀ। ਤੇ ਉਹ ਦੇਖੋ ਜੀ, ਉਧਰ ਫੇਰ ਸ਼ੁਰੂ ਆ ਘੁਸਰ ਫੁਸਰ। ਇੱਕ ਮਿੰਟ ਲਾਉਂਦੇ ਆ ਨਾਲ ਹੀ ਘੁਸਰ ਪੁਸਰ ਘੁਸਰ ਪੁਸਰ, ਪਤਾ ਨਹੀਂ ਕੀ ਕਰਦੇ ਰਹਿੰਦੇ ਇਹ।
ਐ ਲੜ ਪੈਣਾ ਹੁਣ ਦੇਖਿਓ। ਇਹਨਾਂ ਲੜ ਪੈਣਾ, ਲੜ ਪੈਣਾ ਦੇਖਿਓ ਹੁਣ, ਇੱਕ ਦੂਜੇ ਨੂੰ ਛੇੜਨ ਲੱਪੀਆਂ ਤਾਂ ਲੜ ਪੈਣਾ ਇਹਨਾਂ ਨੇ। ਲਓ ਜੀ, ਮਾਤਾ ਸ਼੍ਰੀ ਆ ਗਏ ਨੇ ਤੇ ਹੁਣ ਡਰਦੀਆਂ ਮਾਰੀਆਂ ਨੇ ਪਰੇ ਪਰੇ ਹੋ ਜਾਣਾ ਆਪੇ ਹੀ। ਚਲੋ ਆਓ ਖਾਓ ਰੋਟੀ ਪਾਓ ਜੀ। ਸਾਡੀ ਸ਼ੈਫ ਵੀ ਆ ਗਈ ਹੈ ਜਿਹਨੇ ਰੋਟੀ ਪਾ ਕੇ ਦੇਣੀ ਸਾਰਿਆਂ ਨੂੰ।
ਪੱਲੂ ਉੱਧਰ ਜਾ, ਮੈਂ ਪੱਲੂ ਬੱਤੀਆਂ ਬੰਦ ਕਰਕੇ ਆ ਜਾ, ਮੇਰਾ ਸੋਹਣਾ ਮੁੰਡਾ।
ਪਿਆਜ਼ ਕੱਟ ਕੇ ਆ ਗਿਆ।
ਓਏ।
ਜਾ ਉਧਰ ਬੰਦ ਕਰਕੇ ਆ ਬੱਤੀਆਂ ਬੁੱਤੀਆਂ ਹਰੀਆਂ।
ਇਹ ਆਪਣਾ ਫੋਨ ਚੱਕ ਉੱਪਰ।
ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ।
ਚੱਲ ਜਾ ਜਾ।
ਰੋਟੀ ਨਹੀਂ ਖਾਣੀ?
ਫੋਨ ਦੇ ਦਿਓ ਮੈਨੂੰ।
ਰੋਟੀ ਨਹੀਂ ਖਾਣੀ?
ਲੈ ਚੱਲੀਏ। ਪਾਓ ਰੋਟੀ।
ਚਲੋ ਠੀਕ ਆ ਜੀ, ਅਸੀਂ ਖਾਂਦੇ ਆ ਜੀ ਰੋਟੀ ਹੁਣ।
ਲਓ ਜੀ, ਟਾਈਮ ਹੋ ਗਿਆ 4:45। ਹਾਂਜੀ ਭੈਣ ਜੀ, ਓਏ ਨੱਕ ਖੁੱਲ ਗਿਆ, ਦਵਾਈ ਪਾ ਲਈ ਨੱਕ 'ਚ? ਹਾਂਜੀ, ਤਹਿ ਮਾਰ ਦੇ। ਹੋਰ ਕੀ, ਥੋੜੇ ਜਿਹੇ ਗਿੱਲੇ ਆ, ਮੈਂ ਰੱਖ ਕੇ ਆਈ ਆ ਹਲੇ। ਬਾਹਰ ਹੀ ਪਏ ਆ ਹਲੇ, ਲਿਆਨੇ ਆ ਚੱਕ ਕੇ। ਚਲੋ। ਹਾਂ।
ਹੁਣ ਵੱਜ ਗਏ 6 ਤੇ ਮੈਂ ਇੱਧਰ ਪੜ੍ਹਦੀ ਪਈ ਸੀਗੀ ਤੇ ਮੈਂ ਖਾਣ ਲੱਗੀ ਹੁਣ ਸੈਂਡਵਿਚਸ ਤੇ ਦੀਦੀ ਨਹਾਉਂਦੇ ਪਏ ਆ। ਹੋਰ ਮੈਂ ਬਣਾਉਣ ਲੱਗੀ ਸੈਂਡਵਿਚਸ ਫਿਰ।
ਬਹੁਤ ਖਲਾਰਾ ਪਾਇਆ ਹੈ।
ਕੋਈ ਨਾ, ਮੇਰੇ ਲਈ ਵੀ ਬਣਾਈਓ ਮੈਂ ਇੱਕ ਮਲਾਈ ਵਾਲਾ।
ਬਣਾ ਦਿੰਦੀ ਹਾਂ ਮਲਾਈ ਵਾਲਾ।
ਮੈਂ ਹੁਣ ਸੌਸਸ ਵਾਲਾ ਬਣਵਾਇਆ ਹੈ ਇੱਕ।
ਮੈਨੂੰ ਨਾ ਖੀਰਾ ਲਾਉਣ ਦਾ ਚੇਤਾ ਭੁੱਲ ਗਿਆ ਤੇਰੇ ਵਾਲੇ 'ਚ।
ਕੋਈ ਨਾ।
ਟਮਾਟਰ ਤੇ ਪਿਆਜ਼ ਲਾਤਾ ਆ।
ਓਕੇ ਓਕੇ, ਕੋਈ ਨਾ।
ਕੋਈ ਨਹੀਂ, ਖਾ ਲਾ।
ਤੇ ਹੁਣ ਬਣਾ ਲਓ ਸੈਂਡਵਿਚ, ਤੁਸੀਂ ਵੀ ਖਾਣੇ ਆ?
ਪਹਿਲਾਂ ਬਣਾ ਕੇ ਦੇਵਾਂ।
ਸਾਰਿਆਂ ਨੇ ਖਾਣੇ ਆ, ਖਾ ਲਓ, ਬਣਾ ਲਓ ਫਿਰ।
ਪਹਿਲਾਂ ਬਣਾ ਕੇ ਸਾਰੇ ਖਾ ਲਓ।
ਮੈਂ ਪੜ੍ਹਦੀ ਵੀ ਪਈ ਕਿਉਂਕਿ ਮੇਰਾ ਕੱਲ੍ਹ ਆ ਪੇਪਰ, ਹੈ ਨਾ? ਯਪ।
ਆ ਲਓ ਜੀ, 6:30 ਹੋ ਗਏ ਆ ਤੇ ਇੱਧਰ ਭੈਣ ਜੀ ਖਾ ਰਹੇ ਸੈਂਡਵਿਚ। ਵੀਡੀਓ ਬਣਾਏ, ਸਹੀ ਬਣ ਗਈ?
ਗਾਲਾਂ ਗੂਲਾਂ ਖਾ ਕੇ ਬਣਵਾਈ ਆ।
ਤੇ ਗਾਲਾਂ ਤਾਂ ਪੈਣੀਆਂ ਹੀ ਆ ਜੇ ਹੁਣ ਵੀਡੀਓ ਬਣਾਉਣੀ ਆ ਤੇ।
ਹੋਰ ਦਵਾਂ?
ਮੈਨੂੰ ਲੱਗਦਾ ਘਰ ਜਾ ਕੇ ਭਾਂਡੇ ਮਾਂਜ।
ਮਲਾਈ ਵਾਲਾ ਬਣਾ ਲਈ।
ਚੱਲ ਚੱਲ ਕਰ, ਛੱਡ ਕੇ ਮੈਂ ਭਾਂਡੇ ਮਾਂਜ।
ਮੰਮੀ, ਆ ਪਰ ਸੂਟ ਲੈਣਾ ਤੁਸੀਂ ਹੋਰ?
ਨਹੀਂ, ਦੇਖੋ, ਟਾਈਮ ਤਾਂ ਲੱਗਣਾ ਅਜੇ, ਏਡੀ ਛੇਤੀ ਸਮਝ ਨਹੀਂ ਆਉਣੀ ਤੈਨੂੰ। ਹਾਂਜੀ।
ਨਹੀਂ ਨਹੀਂ, ਬਸ ਆਹੀ ਬਹੁਤ।
ਕਿੱਦਾਂ ਜੀ?
ਆ ਸੌਸ ਵਾਲਾ ਇਹ ਵੀ।
ਉਹ ਮੇਰੀ ਸੁਣ ਲਾ, ਕਿੱਦਾਂ ਜੀ, ਕੀ ਬਣਾਈ ਜਾਂਦੇ ਸੈਂਡਵਿਚ?
ਸੈਂਡਵਿਚ ਆ ਤੁਹਾਡੇ।
ਦਿਓ ਮੈਨੂੰ ਵੀ ਇੱਕ, ਹਾਂ, ਇੱਕ ਦਿਓ ਬਣਾ ਕੇ। ਹਾਂ, ਤੂੰ ਕੀ ਆ ਲੁਕੋ ਕੇ ਬੈਠੀ ਆ?
ਉਹ ਪਲੇਟ ਗੰਦ ਵਾ।
ਪਲੇਟ 'ਚ ਗੰਦ ਪਾਇਆ, ਮੇਰੀ ਪਲੇਟ ਨਾ ਦਿਖਾਇਓ ਕਹਿੰਦੀ। ਨਹੀਂ ਦਿਖਾਣੇ ਪਲੇਟ ਤੇਰੀ। ਇੰਨਾ ਵੀ ਨਹੀਂ ਪਾਇਆ ਜਿੰਨਾ ਤੂੰ ਹੱਸਦੀ ਪਈ ਆ। ਕਹਿੰਦੀ ਮੇਰੀ ਪਲੇਟ ਨਾ ਦਿਖਾਇਓ, ਮੇਰੀ ਪਲੇਟ 'ਚ ਗੰਦ ਪਾਇਆ ਬਹੁਤ। ਲਓ ਜੀ, ਇੱਕ ਮੈਨੂੰ ਨਾ ਕੱਲੀ ਪੀਜ਼ਾ ਸੌਸ ਲਾ ਕੇ, ਹੋਰ ਕੁਝ ਨਹੀਂ ਲਾਉਣਾ।
ਕੁਛ ਮਿਓਨੀਜ਼ ਤਾਂ ਖਾਂਦੇ।
ਕੁਛ ਨਹੀਂ, ਕੁਛ ਨਹੀਂ ਲਾਉਣਾ।
ਇੱਕੋ ਹੀ ਪੀਸ, ਇੱਕੋ ਹੀ?
ਇੱਕੋ ਹੀ, ਹਾਂ। ਤੇ ਚਾਹ ਬਣ ਗਈ ਕਿ ਬਣਾਉਣੀ ਅਜੇ?
ਚਾਹ ਬਣਾਉਣੀ ਆ।
ਤੇ ਚੱਲ ਮੈਂ ਚਾਹ ਨਾਲ ਖਾਣਾ ਸੀ। ਚੱਲ ਠੀਕ ਆ, ਕੋਈ ਨਹੀਂ, ਬਣਾ ਕੇ ਬਣਾ ਕੇ ਆਓ ਫੇਰ ਅੰਦਰ।
ਲੈਣੇ ਆ।
ਲਓ ਜੀ, ਆਹ ਪਲਕ ਦਾ ਸੈਂਡਵਿਚ। ਇੱਧਰ ਪੜ੍ਹਦੀ ਪਈ ਆ ਤੇ ਪਹਿਲਾਂ ਕਹਿੰਦੀ ਸੀ ਮੇਰੀ ਪਲੇਟ ਨਾ ਦਿਖਾਈਓ, ਗੰਦ ਬੜਾ ਪਾਇਆ, ਨਵੀਂ ਪਲੇਟ 'ਚ ਰੱਖ ਕੇ ਲੈ ਕੇ ਆਈ ਆ। ਖਲਾਰਾ ਬਹੁਤ ਪਾਇਆ ਵਿੱਚੋਂ ਨਾ, ਸਾਰਾ ਕੁਝ ਕੱਢ ਦਿੰਦੀ ਆ, ਪਿਆਜ਼ ਅਲੱਗ ਕੱਢ ਦੇਣੇ ਆ, ਵਿੱਚ ਪਾਉਣੇ ਜ਼ਰੂਰ ਆ ਪਰ ਕੱਢ ਦੇਣੇ ਬਾਹਰ।
ਸੌਸ ਵਾਲਾ ਸੀਗਾ, ਆਹ ਮਲਾਈ ਵਾਲਾ।
ਇਹ ਮਲਾਈ ਵਾਲਾ ਆ। ਚਲੋ ਠੀਕ ਆ ਜੀ। ਤੇ ਸਾਡੀ ਚਾਹ ਬਣਦੀ ਪਈ, ਚਾਹ ਪੀਣੀ ਆ? ਪੇਪਰ ਕਾਹਦਾ ਕੱਲ? ਮੈਥਸ। ਅੱਜ ਫਿਰ ਟਿਊਸ਼ਨ ਤੋਂ ਛੁੱਟੀ ਮਾਰ ਲਈ ਮੈਥਸ ਦੇ ਪੇਪਰ 'ਚ।
ਉਹ ਆ ਔਰਲ।
ਔਰਲ ਆ।
ਜਿੱਦਾਂ ਔਰਲ ਵੀ ਲਿਖਾ ਕੇ ਨਹੀਂ ਲੈਂਦੇ ਹੁੰਦੇ, ਡੈਫੀਨੇਸ਼ਨਸ ਵਗੈਰਾ ਸਾਰੀਆਂ।
ਓਕੇ, ਚਲੋ ਠੀਕ ਆ, ਚਾਹ ਅਸੀਂ ਪੀਂਦੇ ਆ, ਚਾਹ ਪੀ ਕੇ ਫਿਰ ਚੱਲਦੇ ਸ਼ਾਪ ਤੇ। ਹਾਂਜੀ ਮਾਤਾ ਜੀ, ਚਾਹ ਆ ਗਈ ਜੀ? ਲਓ ਜੀ, ਸਾਡੀ ਆ ਗਈ ਚਾਹ। ਤੇ ਕੁਛ ਸਾਨੂੰ ਦੇ ਦਿੱਤੇ ਸੁੱਕੇ, ਆਪ ਖਾਣ ਲੱਗੀ ਹੁਣ ਚਾਹ ਨਾਲ। ਹੈਂ? ਆਪ ਮੈਂ ਕਿਹਾ ਹੁਣ ਚਾਹ ਨਾਲ ਖਾਣ ਲੱਗੀ ਆ, ਸਾਨੂੰ ਪਹਿਲਾਂ ਉਦਾਂ ਹੀ ਦੇ ਦਿੱਤੇ ਚਾਹ ਤੋਂ ਬਿਨਾਂ, ਅਸੀਂ ਚਾਹ ਹੁਣ ਬਾਅਦ ਚੋਂ ਪੀਣੀ ਆ। ਚਲਾਕ ਬੰਦੇ ਰਹਿੰਦੇ ਹੁੰਦਾ। ਤੂੰ ਤਾਂ ਪੀਣੀ ਨਹੀਂ ਚਾਹ, ਤੂੰ ਵੀ ਨਹੀਂ ਪੀਣੀ ਚਾਹ। ਬਸ ਅਸੀਂ ਤਿੰਨ ਜਣੇ, ਤਿੰਨ ਬੰਦੇ ਹੀ ਆ ਚਾਹ ਵਾਲੇ ਫਿਰ। ਹਿਚਕੀ ਉਹ ਦੱਸਿਆ ਸੀ ਤਰੀਕਾ, ਇੱਥੇ ਨੱਪ, ਇੱਥੋਂ ਨੱਪ ਇਦਾਂ, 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 ਅੰਗੂਠਾ ਸਿੱਧਾ ਰੱਖ ਕੇ ਇਦਾਂ। ਹਾਂ, ਨੱਪ ਕੇ ਰੱਖ, 30 ਸੈਕਿੰਡ ਨੱਪ ਲਾ, ਹਿਚਕੀ ਹਟ ਜਾਣੀ ਆ। ਕਿੱਦਾਂ ਮੋਟੀ, ਤੂੰ ਹੱਸੀ ਜਾਨੀ? ਹਾਂਜੀ, ਕੀ ਕਹਿੰਦੇ ਸੀ, ਚਲਾਕ ਬੰਦੇ ਦਾ ਇਦਾਂ ਹੁੰਦਾ ਆ?
ਮੈਂ ਚਲਾਕ ਆ।
ਚਲਾਕ ਆ? ਯੂ ਚਲਾਕ ਬ੍ਰੋ?
ਚਲਾਕ ਬਾਈ।
ਯੂ ਚਲਾਕ ਵਾਈਫ? ਠੀਕ ਆ। ਕਿਉਂਕਿ ਦੇਖੋ ਜੀ, ਅਸੀਂ ਹੁਣ ਚਾਹ ਹੁਣ ਸੁੱਕੀ ਪੀਣੀ ਆ, ਇਹਨਾਂ ਨੇ ਚਾਹ ਦੇ ਨਾਲ ਖਾਣੇ ਆ।
ਗਾਇਸ, ਅਸੀਂ ਪੀਣ ਲੱਗੇ ਚਾਹ। ਸਾਡੇ ਵਲੌਗ the and ਹੁੰਦਾ ਹੈ ਇੱਥੇ ਹੀ। Bye bye.
ਐਵੇਂ ਹੀ ਇੱਥੇ ਐਂਡ ਹੁੰਦਾ ਆ? ਬਾਏ ਬਾਏ ਦੀ ਲੱਗਦੀ। ਇਹਨੇ ਫੋਨ ਲੈਣਾ ਨਾ, ਤਾਂ ਕਰਕੇ ਇਦਾਂ ਕਰਦੀ ਆ। ਇਦਾਂ ਨਹੀਂ ਐਂਡ ਹੋਣਾ, ਇਦਾਂ ਨਹੀਂ ਹੋਣਾ ਐਂਡ, ਸਮਝ ਲੱਗੀ? ਲਓ, ਤੇਰਾ ਆ ਗਿਆ ਸੈਂਡਵਿਚ, ਉਹ ਵੀ ਖਾਓ। ਆ ਲੈ ਫੜ ਫੋਨ, ਦੇਖ ਆਪਣਾ।
ਟਾਈਮ ਹੋ ਗਿਆ ਆ 8 ਵੱਜ ਕੇ 5 ਮਿੰਟ। ਇੱਧਰ ਲੱਗੀ ਆ ਪੱਲੂ ਆਪਣੀ ਤਿਆਰੀ ਕਰਨ, ਠੀਕ ਆ। ਹਲੇ ਅਸੀਂ ਰੋਟੀ ਰੂਟੀ ਬਣਾਈ ਨਹੀਂ, ਪਾਪਾ ਨੇ ਆਉਣਾ ਆ ਤਾਂ ਫਿਰ ਰੋਟੀ ਬਣਾਉਣੀ। ਇੱਧਰ ਮੈਡਮਾਂ ਲੱਗੀਆਂ ਆ, ਇਹਨਾਂ ਦਾ ਹੈਗਾ ਆ ਮੈਥ ਦਾ। ਦੇਖੋ ਜੀ। ਚਲੋ ਜੀ, ਹੋਰ ਹਾਂਜੀ ਮੰਮੀ ਜੀ ਬੈਠੇ ਆ। ਹੱਥ ਦਿਖਾਓ ਤੁਸੀਂ ਆਪਣਾ। ਦੇਖੋ ਜੀ ਸਾਡੀ ਮੰਮੀ ਦਾ ਹੱਥ, ਹੁਣ ਤਾਂ ਫਰਕ ਲੱਗਦਾ ਮੰਮੀ, ਹੈ ਨਾ? ਹਲੇ ਹੈਗਾ? ਦਵਾਈ ਖਾ ਲਓ ਰਾਤ ਨੂੰ, ਫਿਰ ਆਪਾਂ ਸਵੇਰੇ ਫੇਰ ਲੈ ਆਵਾਂਗੇ, ਹੈ ਨਾ? ਚਲੋ ਠੀਕ ਆ ਫਿਰ। ਖਾਰਸ਼ ਤਾਂ ਨਹੀਂ ਆਂਦੀ ਹੈਗੀ ਉੱਪਰ? ਖਾਰਸ਼ ਤਾਂ ਨਹੀਂ ਆਂਦੀ? ਇਹ ਮੱਛਰ ਲੜਿਆ ਕੋਈ ਮੰਮੀ?
ਕੁਛ ਚੀਜ਼ ਲੜੀ ਆ, ਤਾਂ ਹੀ ਏਦਾਂ ਹੋਇਆ।
ਲਓ ਜੀ, ਇੱਧਰ ਲੱਗੀਆਂ ਆ ਤਿਆਰੀ ਕਰਨ ਆਪਣੀ। ਲਓ ਜੀ, ਆਪਾਂ ਵੀ ਹੁਣ ਬਣਾਉਂਦੇ ਆ ਰੋਟੀ। ਪਹਿਲਾਂ ਟੋਸਟ ਬਣਾਏ ਸੀ, ਇੱਧਰ ਸਬਜ਼ੀ ਰਿੰਨ੍ਹ ਕੇ ਰੱਖ ਲਈ ਆ ਆਪਾਂ, ਕਿਚਨ ਸਾਫ਼ ਆ। ਚਲੋ ਆਉਂਦੇ ਆ ਤਾਂ ਫੇਰ ਦਿਖਾਲਦੇ ਆ ਫੇਰ। ਚਲੋ ਜੀ।
8:30 ਹੋ ਗਏ ਆ ਤੇ ਆਪਾਂ ਆ ਗਏ ਘਰੇ। ਇੱਧਰ ਹਜੇ ਪੜ੍ਹਦੇ ਹੀ ਪਏ ਆ ਜਨਾਬ, ਪੇਪਰ ਦੀ ਤਿਆਰੀਆਂ। ਹਾਂਜੀ, ਰੋਟੀ ਪਾਣੀ ਦਾ ਯਾਰ ਕਰ ਲਵੇ, ਫੇਰ ਕਰਦੇ ਆ।
ਬਸ ਕਰਨਾ ਹੁਣ।
ਆਹ ਮਹਾਰਾਜ ਕੁਝ ਕਹਿ ਰਹੇ ਸੀ, ਬੋਲੋ ਦੁਬਾਰਾ, ਕੀ ਕਹਿ ਰਹੇ ਹੋ ਜਨਾਬ?
ਸਵੇਰੇ ਨਹਾਇਆ ਕਰਨਾ।
8:30 ਵਜੇ, 8:30 ਵਜੇ ਬਾਥਰੂਮ ਤਾਂ ਨਹੀਂ ਹੁੰਦਾ। ਸਾਰਿਆਂ ਨੂੰ ਬਾਅਦ ਚ ਨਹਾਉਣਾ ਹੁੰਦਾ ਜਾਂ ਪਹਿਲਾਂ ਨਹਾਉਣਾ ਹੁੰਦਾ ਵਾ।
ਉੱਠ ਜਾਏ।
ਬਾਥਰੂਮ 'ਚ 9 ਵਜੇ ਵੀ ਨਹੀਂ ਕੋਈ ਹੁੰਦਾ।
ਉੱਠ ਜਾਇਆ ਕਰੇਗਾ?
9 ਵਜੇ ਨਹੀਂ ਹੁੰਦਾ ਤੇ 9 ਵਜੇ ਉੱਠਿਆ ਕਰਾਂਗੇ।
ਜਦੋਂ ਤੂੰ ਨਹਾਉਣਾ ਹੋਵੇ, ਕੋਈ ਨਹੀਂ, ਅਸੀਂ ਬਾਅਦ ਚ ਨਹਾ ਲਾਂਗੇ, ਤੂੰ ਪਹਿਲਾਂ ਨਹਾ ਲਈ।
ਤੂੰ ਨਹਾਉਣ ਵਾਲਾ।
ਮੈਂ ਸਵੇਰੇ ਨਹਾਇਆ ਕਰਨਾ।
ਤੂੰ ਨਹਾਉਣ ਵਾਲਾ ਬਣ।
ਮੈਂ 8:30 ਉੱਠ ਜਾਇਆ ਕਰਨਾ।
ਨਹਾਉਣ ਵਾਲਾ ਬਣ ਤੂੰ। ਜਦੋਂ ਤੂੰ ਨਹਾਉਣਾ ਹੈ ਨਾ, ਅਸੀਂ ਬਾਥਰੂਮ ਅਸੀਂ 10 ਮਿੰਟ ਲੇਟ ਨਹਾ ਲਿਆ ਕਰਾਂਗੇ।
ਵਲੌਗ 'ਚ ਦੱਸਿਓ, ਜੇ ਕੱਲ ਸਵੇਰੇ 8:30 ਨਾ ਉੱਠਣਾ ਤਾਂ ਆਪਾਂ ਇਹਦਾ ਵਲੌਗ ਬਣਾਉਣਾ ਸੁੱਤੇ।
ਹਾਂ, ਬਿਲਕੁਲ ਬਿਲਕੁਲ। ਆਪਾਂ ਕੱਲ ਬਲੌਗ ਛੇਤੀ, ਪਲਕ ਨੂੰ ਸਕੂਲ ਛੱਡਣ ਜਾਣਾ ਨਾ, ਬਲੌਗ ਸਵੇਰੇ ਸ਼ੁਰੂ ਕਰ ਦੇਣਾ ਆ। ਨਾਲੇ ਦਿਖਾਵਾਂਗੇ ਤੁਹਾਨੂੰ ਇਹ ਇੱਕ ਆ ਮੈਡਮ ਜੀ ਤੇ ਇੱਕ ਆ ਭਾਈ ਸਾਹਿਬ, ਇਹ ਦੋ ਸਾਡੇ ਜਿਹੜੇ ਇੰਸਟਾਗ੍ਰਾਮ ਵਾਲੇ ਆ, ਦੋਨੇ ਕਿੰਨੇ ਵਜੇ ਉੱਠਦੇ ਆ, ਇਹ ਤੁਹਾਨੂੰ ਦਿਖਾਵਾਂਗੇ ਕੱਲ ਨੂੰ।
ਮੈਂ ਤਾਂ ਉੱਠ ਜਾਂਦੀ 6 ਵਜੇ।
ਤੇਰੇ ਨੂੰ ਮੈਂ ਕਹਿਣ ਡਿਆ, ਮੈਂ ਉਧਰ ਕਹਿਣ ਡਿਆ ਆ।
ਮੈਂ ਉੱਠਦੀ ਆ।
ਇੱਕ ਉਹ ਮੈਡਮ ਨੂੰ ਕਹਿਣ ਡਿਆ ਤੇ ਇੱਕ ਇਧਰ ਆ ਭਾਈ ਸਾਹਿਬ ਨੂੰ ਕਹਿ ਰਿਹਾ। ਇਹਨਾਂ ਦਾ ਕਿੰਨੇ ਵਜੇ ਉੱਠਦੇ, ਦੋਨਾਂ ਦਾ ਦਿਖਾਵਾਂਗੇ ਤੁਹਾਨੂੰ।
ਦੇਖੋ, ਮੈਂ 6:30 ਵਜੇ ਉੱਠ ਕੇ ਤਿਆਰ ਸ਼ਿਆਰ ਹੋ ਕੇ ਪੜਨ ਜਾਂਦੀ ਆ।
ਇਹ 6:20 ਤੇ, 6:20 ਤੇ ਇਹਨੂੰ ਮੈਂ ਆਵਾਜ਼ ਮਾਰਦੀ ਆ, ਰੋਟੀ ਪਾਣੀ ਬਣਾ ਕੇ ਟਿਫਨ।
6:30 ਮੈਂ ਉੱਠ ਜਾਂਦਾ ਆ।
6:20 ਤੇ ਇਹਨੂੰ ਮੈਂ ਆਵਾਜ਼ ਮਾਰਦੀ ਆ, ਇਹਨੇ ਉੱਠ ਕੇ ਇਹਨੇ ਬਰਸ਼ ਬੁਰਸ਼ ਕਰਕੇ ਇਹਨੇ ਸਾਰਾ ਤਿਆਰ ਹੋ ਜਾਣਾ। ਇਹ 6:45 ਰੈਡੀ ਹੁੰਦੀ ਪੂਰੀ ਤਿਆਰ।
ਪਾਪਾ, ਮੈਂ ਪਤਾ ਕੀ ਕਹਿੰਦਾ ਤੁਹਾਨੂੰ ਗੱਲ, ਕੱਲ ਦੇ ਇਹਨਾਂ ਨੂੰ ਮੇਰੇ ਨਾਲ ਉਠਾ ਲਓ 7 ਵਜੇ। ਮੈਂ 6:30 ਨੂੰ 7 ਵਜੇ ਉਠਾ ਲਓ ਕੱਲ।
ਨਹੀਂ, ਅਸੀਂ ਉਠਾਣਾ ਨਹੀਂ, ਅਸੀਂ ਕੱਲ ਬਲੌਗ 'ਚ ਦਿਖਾਉਣਾ ਕਿੰਨੇ ਵਜੇ ਉੱਠਦੇ ਆ ਕੱਲ ਨੂੰ।
7 ਵਜੇ ਉਠਾਓ ਕੱਲ।
ਨਹੀਂ, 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 ਨਹੀਂ।
ਬੰਦੇ ਬਣਾਓ ਇਹਨਾਂ ਨੂੰ।
ਕਰਨਾ ਕੀ, ਬੰਦੇ ਬਣਾਓ ਇਹਨਾਂ ਨੂੰ ਜਰਾ। ਆਪਾਂ ਕਰਨਾ ਕੀ ਇਹਨਾਂ ਨੂੰ 7 ਵਜੇ ਉਠਾ ਕੇ, ਆਪਾਂ ਇਹਨਾਂ ਕੋਲ ਕੀ ਕਰਵਾਉਣਾ ਆ?
ਰੱਬ ਬੰਦੇ ਬਣਾ ਦਿੰਦਾ, ਪਰ ਜੂਨ ਸੁਧਾਰਨੀ ਇਹਨਾਂ ਦੇ ਆਪਣੇ ਹੱਥ।
ਹਾਂ, ਉਹ ਸਾਨੂੰ ਸੁਧਾਰਨੀ ਪੈਣੀ ਹੈ ਜੀ। ਚਲੋ ਦੇਖਾਂਗੇ ਕੱਲ ਨੂੰ ਸਵੇਰੇ ਤੁਹਾਨੂੰ, ਬਲੌਗ ਸਵੇਰੇ ਜਲਦੀ ਸ਼ੁਰੂ ਕਰਾਂਗੇ।
ਦੋ ਮੇਰੀਆਂ।
ਲਓ ਜੀ, 9 ਵੱਜ ਗਏ ਆ ਤੇ ਇੱਧਰ ਡਿਸਕਸ਼ਨ ਹੋ ਰਹੀ ਆ ਰੋਟੀਆਂ ਕਿੰਨੀਆਂ ਬਣਾਉਣੀਆਂ ਆ। ਬੰਦ ਕਰੀਏ ਇੱਕ ਮਿੰਟ ਓਏ। ਰੋਟੀਆਂ ਦੀ ਡਿਸਕਸ਼ਨ ਹੋ ਰਹੀ ਹੈ ਕਿੰਨੀਆਂ ਬਣਾਉਣੀਆਂ। ਇੱਧਰ ਵੀਡੀਓ ਐਡਿਟ ਹੋ ਰਹੀ ਹੈ ਜੀ। ਤੇ ਇੱਧਰ ਮੈਡਮ ਕਹਿੰਦੀ ਆ ਵੀ ਹੁਣ ਹਰਮਨ ਦੇ ਫੋਨ 'ਚ ਬਣਾਓ ਬਲੌਗ ਤੇ ਮੈਨੂੰ ਮੇਰਾ ਫੋਨ ਦੇ ਦਿਓ।
ਮੈਂ ਦੁਪਹਿਰ ਦੀ
ਕਾਪੀਆਂ ਕਿਤਾਬਾਂ ਸਾਰੀਆਂ ਚੱਕ ਕੇ ਆਪਣਾ ਸਾਰਾ ਖਲਾਰਾ ਸਾਂਭੋ, ਉਸ ਤੋਂ ਬਾਅਦ ਤੁਹਾਨੂੰ ਫੋਨ ਮਿਲ ਜੂ ਤੁਹਾਡਾ। ਨਹੀਂ ਨਹੀਂ, ਚਲੋ ਵਧੀਆ ਗੱਲ ਆ। ਹਾਂਜੀ, ਕਿੱਦਾਂ ਜੀ? ਕਹਿੰਦੀ ਮੇਰਾ ਫੋਨ ਦੇ ਦਿਓ। ਮੈਂ ਕਿਹਾ ਵੀ ਆਪਣਾ ਕਾਪੀਆਂ ਕਿਤਾਬਾਂ ਸਾਰਾ ਸਾਂਭੋ, ਤੇਰਾ ਫੋਨ ਤੈਨੂੰ ਮਿਲ ਜੂਗਾ ਮੁੜ ਕੇ, ਪਲਕ ਉਹਦੇ ਹਰਮਨ ਦੇ ਫੋਨ 'ਚ ਬਣਾ ਲਵਾਂਗੇ। ਠੀਕ ਹੈ ਨਾ? ਚਲੋ ਠੀਕ ਆ ਜੀ, ਤੇ ਆਜੋ ਫਿਰ ਰੋਟੀ ਬਣਾ ਕੇ।
ਹੱਥ ਸਾਫ਼ ਕਰ।
ਕਰੋ ਕਰੋ, ਹੱਥ ਸਾਫ਼ ਕਰੋ।
ਕੋਚ ਸਾਹਿਬ ਕਹਿੰਦੇ, ਕੋਚ ਸਾਹਿਬ ਆਪ ਮੋਹਰੇ ਹੋਏ ਹੁਣ।
ਹੈਂ?
ਕੋਚ ਸਾਹਿਬ ਆਪ ਮੋਹਰੇ ਹੋਏ ਹੁਣ।
ਕੋਚ ਸਾਹਿਬ ਆਪ ਮੋਹਰੇ ਹੋਏ ਆ। ਹਾਂਜੀ ਕੋਚ ਸਾਹਿਬ, ਦਿਓ ਯਾਰ ਇਹਨਾਂ ਨੂੰ ਇੰਸਟਰਕਸ਼ਨਾਂ ਵੀ ਕੀ ਕੀ ਕਰਨਾ ਤੇ ਕੀ ਕੀ ਨਹੀਂ ਕਰਨਾ।
ਮੈਨੂੰ ਪਰੌਂਠੀ ਨਹੀਂ ਬਣਾਉਣੀ ਆਉਂਦੀ, ਕੋਚ ਸਾਹਿਬ ਕਹਿੰਦੇ ਚੱਲ ਪਰੇ ਹਟ।
ਪਰੇ ਹਟ ਜਾ ਹੁਣ ਤੂੰ, ਸਿੱਖ ਲਾ।
ਕੋਚ ਸਾਹਿਬ ਆ ਗਏ।
ਹਾਂ ਚਲੋ, ਲੈ ਫੜ ਵੀ ਆਪਣਾ ਸਮਾਨ ਚੱਕ ਕੇ ਤਾਂ ਫੋਨ ਲੈ ਸਕਦੀ ਆ ਫਿਰ ਤੂੰ। ਲਓ ਜੀ, ਹੁਣ ਲੱਗੇ ਆ ਜੀ ਰੋਟੀ ਪਾਣੀ ਛਕਣ। ਤੂੰ ਨਹੀਂ ਖਾਣੀ ਓਏ? ਯਾਰ ਕਿੱਦਾਂ ਧੁੰਦ ਜੀ ਪਈ ਹੋਈ ਹੈ ਨਾ, ਪਰੌਂਠਿਆਂ ਦਾ ਧੂੰਆਂ ਨਾ, ਉਹਦੇ ਕਰਕੇ ਧੁੰਦਲਾ ਧੁੰਦਲਾ ਜਿਹਾ ਲੱਗ ਰਿਹਾ ਕੰਮ। ਹਾਂਜੀ ਮਾਤਾ ਜੀ, ਕਿੱਦਾਂ? ਅੱਛਾ, ਉਹ ਪਈ ਆ ਇਹਦੀ ਹਰਮਨ ਦੀ ਵੀ। ਚਲੋ ਠੀਕ ਆ, ਮੈਂ ਕਿਹਾ ਅੱਜ ਫੋਨ ਛੱਡ ਕੇ ਰੋਟੀ ਖਾਈਂ ਹੁਣ।
ਆ ਚਾਹ ਬਾਅਦ ਚ, ਫੋਨ ਤੁਹਾਡੇ ਕੋਲ ਮੇਰੀ।
ਹਾਂ, ਬਸ ਬਸ, ਠੀਕ ਆ ਫਿਰ। ਚਲੋ ਖਾਓ ਰੋਟੀ ਪਾਣੀ ਤੇ ਮਿਲਦੇ ਆ ਰੋਟੀ ਪਾਣੀ ਖਾ ਕੇ। ਹੈਂ? ਪਾਣੀ ਵਾਲੀ ਬੋਤਲ ਹੈਗੀ, ਲਿਆਂਦੀ ਹੋਈ ਆ। ਚਲੋ ਠੀਕ ਆ ਜੀ, ਮੇਰੀ ਵੀ ਠੰਡੀ ਹੋ ਜਾਣੀ ਰੋਟੀ, ਮੈਂ ਵੀ ਖਾਵਾਂ। ਤੂੰ ਕਰਨ ਡਿਆ ਹੁਣ? ਪਾ ਦਿੰਦਾ ਮੈਂ ਚਾਹ, ਸਬਰ ਕਰ, ਸਾੜ ਲਿਆ ਹੱਥ।
ਲਓ ਜੀ, 9:30 ਹੋ ਗਏ ਆ ਤੇ ਇੱਧਰ ਨੂੰ ਝਾੜ ਭੁੰਜ ਹੋ ਰਹੀ ਹੈ ਜੀ ਚੱਦਰ ਦੀ, ਉਧਰ ਐਡੀਟਿੰਗ, ਹੋਰ ਕੋਈ ਕੰਮ ਨਹੀਂ। ਤੇ ਇਹਨੇ ਅੱਜ ਪੜਿਆ ਬੜਾ ਆ ਤੇ ਹੁਣ ਆਪਣੇ ਫੋਨ ਦੇਖਣ ਡਈ, ਮਜ਼ੇ ਨਾਲ ਬਹਿ ਗਏ, ਲੰਮੇ ਪੈ ਗਏ। ਮੈਂ ਕਿਹਾ ਪੜਿਆ ਬਹੁਤ ਆ ਤੇ ਹੁਣ ਮਾੜਾ ਜਿਹਾ ਫੋਨ ਦੇਖਣ ਡਈ ਆ। ਹਾਂਜੀ, ਇੱਧਰ ਹੋ ਰਹੀ ਹੈ ਜੀ ਰਸੋਈ ਦੀ ਸਫਾਈ। ਹੁਣ ਸਫਾਈ ਵਗਾਈ ਕਰਕੇ ਤੇ ਫਿਰ ਦੇਖਦੇ ਆ ਮਾੜਾ ਮੋਟਾ ਟੀਵੀ, ਤੇ ਫਿਰ ਆ ਜਾਓ, ਫਿਰ ਬਲੌਗ ਅੰਦਰ ਹੀ ਬਲੌਗ the and ਕਰਾਂਗੇ ਆਪਾਂ, ਠੀਕ ਆ? ਅਜੇ ਥੋੜਾ ਜਿਹਾ ਰੁਕ ਕੇ ਕਰ ਦਿੰਨੇ ਆ। ਤੇ ਲਓ ਜੀ, ਆਹ ਲੈ ਫੜ ਵੀ ਫੋਨ ਆਪਣਾ ਤੂੰ। ਹਾਂਜੀ, ਲਓ ਜੀ, ਹੁਣ ਇੱਧਰ ਲੱਗੇ ਆ ਕੌਫੀ ਪੀਣੀ ਆ, ਕਹਿੰਦੇ ਭੁਜੀਆ ਖਾਣਾ, ਤੇ ਹੁਣ ਇਹਨਾਂ ਨੂੰ ਭੁਜੀਆ ਦਿੱਤਾ ਬਣਾ ਕੇ ਤੇ ਨਾਲ ਪੀਨੇ ਕੌਫੀ, ਤੇ ਕੌਫੀ ਮੈਂ ਅੰਦਰ ਬਣਾ ਰਿਹਾ। ਚਲੋ ਕਰੋ ਜੀ ਬਲੌਗ the and.
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਕੱਲ ਇੱਕ ਨਵੇਂ
ਤੁਹਾਨੂੰ ਨਵੇਂ ਬਲੌਗ 'ਚ। ਆਹ ਦੇਖੋ ਜੀ, ਅੰਦਰ ਬਣਾ ਰਿਹਾ ਜੀ ਹੁਣ ਮੈਂ ਕੌਫੀ। ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.